ਦੁਆਵਾਂ ਕਰਦੀ ਅੰਮੀ, ਦੁੱਖ ਸਾਡੇ ਹਿੱਸੇ ਦੇ ਵੀ ਜਰਦੀ ਅੰਮੀ। ਵਿਹੜੇ ਵਿੱਚ ਬੈਠੀ ਦਾ ਜੀ ਜਿਹਾ ਡੋਲੇ, ਸਾਨੂੰ ਨਾ ਕੁਝ ਹੋ ਜਾਏ ਡਰਦੀ ਅੰਮੀ।
ਵਾਰ ਮੈਂ ਗੈਰਾਂ ਦਾ ਸੀ ਮੋਢਿਆਂ ਤੇ ਚੱਕੀ ਬੈਠਾ ਭਾਰ ਮੈਂ। ਟੈਂਪਰੇਰੀ।
ਅੱਖੀਆਂ ਦੇ ਤਾਰੇ ਨੂੰ ਜੇ ਤੁਸੀਂ ਦਿਲ ਵਿੱਚ ਰੱਖ ਲੈ।
ਚਨਾਬ ਗਰੁੱਪ ਆਫ ਐਜੂਕੇਸ਼ਨ ਕੋਟਕਪੂਰਾ ਦੇ ਸੰਚਾਲਕ ਬਲਜੀਤ ਸਿੰਘ ਖੀਵਾ ਨੇ ਆਪਣੇ ਸਟਾਫ ਦੇ ਸਹਿਯੋਗ ਨਾਲ ਸੈਂਟਰ ਦੇ ਵਿਦਿਆਰਥੀਆਂ ਨਾਲ ਗਰੀਨ ਦੀਵਾਲੀ ਮਨਾ ਕੇ ਸੰਦੇਸ਼ ਦਿੱਤਾ ਕਿ ਦੀਵਾਲੀ ਜ਼ਰੂਰੀ ਨਹੀਂ ਕਿ ਪ੍ਰਦੂਸ਼ਣ ਫੈਲਾਉਣ ਵਾਲੇ ਪਟਾਕਿਆਂ ਨੂੰ ਚਲਾ ਕੇ ਹੀ ਮਨਾਈ ਜਾਂਦੀ ਹੈ। ਅਸੀਂ ਆਪਸ ਵਿੱਚ ਫਨ ਗੇਮਜ਼, ਗੀਤ ਸੰਗੀਤ ਨਾਲ ਵੀ ਦੀਵਾਲੀ ਮਨਾ ਸਕਦੇ ਹਾਂ। ਬਲਜੀਤ ਸਿੰਘ ਖੀਵਾ ਨੇ ਦੀਵਾਲੀ ਤੇ ਮੁਬਾਰਕਬਾਦ ਦਿੰਦੇ ਕਿਹਾ ਕਿ ਅਸੀਂ ਕੇਂਦਰ ਸਰਕਾਰ ਵੱਲੋਂ ਕਿਸਾਨ ਵਿਰੋਧੀ ਲਾਗੂ ਕੀਤੇ ਆਰਡੀਨੈਂਸ ਦਾ ਵੀ ਵਿਰੋਧ ਕਰਦੇ ਹਾਂ ਅਤੇ ਕਿਸਾਨ ਭਰਾਵਾਂ ਦਾ ਸਮਰਥਨ ਕਰਦੇ ਹਾਂ। ਅੰਤ ਵਿੱਚ ਸਾਰੇ ਸਟਾਫ ਅਤੇ ਵਿਦਿਆਰਥੀਆਂ ਨੇ ਮਿਲ ਕੇ ਮਠਿਆਈ ਖਾਧੀ ਅਤੇ ਚਨਾਬ ਗਰੁੱਪ ਆਫ ਐਜੂਕੇਸ਼ਨ ਦਾ ਪ੍ਰਦੂਸ਼ਣ ਰਹਿਤ ਗਰੀਨ ਦੀਵਾਲੀ ਮਨਾਉਣ ਤੇ ਧੰਨਵਾਦ ਕੀਤਾ।
ਦੀਵਾਲੀ ਹੈ, ਆਪਾਂ ਦੀਵਾਲੀ ਕਿਉਂ ਸੈਲੀਬ੍ਰੇਟ ਕਰਦੇ ਹਾਂ? ਬੇਸਿਕਲੀ ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ, ਠੀਕ ਹੈ। ਲਾਈਟਨਿੰਗਸ ਇੰਨੀ, ਦੀਵੇ ਜਗਾਉਂਦੇ ਹਾਂ ਆਪਾਂ, ਲੜੀਆਂ ਲਾਉਂਦੇ ਹਾਂ, ਮੋਮਬੱਤੀ ਜਗਾਉਂਦੇ ਹਾਂ, ਠੀਕ ਹੈ। ਬਟ ਇਹ ਮਨਾਈ ਕਿਉਂ ਜਾਂਦੀ ਹੈ? ਠੀਕ ਹੈ। ਫਸਟ ਆਪਾਂ ਹਿੰਦੂ ਕਿਉਂ ਮਨਾਉਂਦੇ ਹਾਂ? ਕਿਉਂਕਿ ਕਹਿੰਦੇ ਨੇ ਇਸ ਦਿਨ ਬੁਰਾਈ 'ਤੇ ਅੱਛਾਈ ਦੀ ਜਿੱਤ ਪ੍ਰਾਪਤ ਹੋਈ ਸੀ ਅਤੇ ਸ਼੍ਰੀ ਰਾਮ ਚੰਦਰ ਜੀ ਆਪਦੇ ਘਰੇ ਅਯੋਧਿਆ ਵਾਪਿਸ ਆਏ ਸੀਗੇ, ਮਤਲਬ ਕਿ 14 ਸਾਲਾਂ ਦਾ ਬਨਵਾਸ ਕੱਟ ਕੇ, ਠੀਕ ਹੈ। ਅਤੇ ਇਹ ਸਿੱਖ ਲੋਕ ਕਿਉਂ ਮਨਾਉਂਦੇ ਆ? ਕਿਉਂਕਿ ਮਤਲਬ ਕਿ ਗੁਰੂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ, ਉਹਨਾਂ ਨੇ ਮਤਲਬ ਕਿ ਜਹਾਂਗੀਰ ਤੋਂ ਆਜ਼ਾਦ ਹੋ ਕੇ ਆਏ ਸੀਗੇ, ਠੀਕ ਹੈ। ਅਤੇ ਤਾਂ ਕਰਕੇ ਆਪਾਂ ਆਪਣੇ ਅੰਮ੍ਰਿਤਸਰ ਦੀ ਦੀਵਾਲੀ ਬਹੁਤ ਮਸ਼ਹੂਰ ਹੁੰਦੀ। ਕਹਿੰਦੇ ਨਾ, ਦਾਲ ਰੋਟੀ ਘਰ ਦੀ ਦੀਵਾਲੀ ਅੰਮ੍ਰਿਤਸਰ ਦੀ। ਅਤੇ ਉੱਥੇ ਦੀਵਾਲੀ ਦੇਖਣ ਵਾਲੀ ਹੁੰਦੀ ਕਿ ਦੀਵਾਲੀ ਕਿਵੇਂ ਮਨਾਉਂਦੇ ਹੈ। ਮਤਲਬ ਕਿ ਦੀਵਾਲੀ ਦਾ ਮੇਨ ਮੋਟਿਵ ਕੀ ਹੈ? ਕੋਈ ਪਟਾਕੇ ਚਲਾਉਣਾ ਨਹੀਂ ਕਿ ਪਟਾਕੇ ਚਲਾ ਲਏ, ਦੀਵਾਲੀ ਮਨਾ ਲਈ। ਨਹੀਂ, ਹੁਣ ਕੋਵਿਡ-19 ਕਰਕੇ ਆਪਣੇ ਇੱਥੇ ਕਿੰਨਾ ਪੋਲਿਊਸ਼ਨ ਹੋ ਚੁੱਕਿਆ, ਤਾਂ ਸਾਰੇ ਮਿਲ ਕੇ ਪ੍ਰੋਮਿਸ ਕਰੋ ਕਿ ਕੋਈ ਵੀ ਦੀਵਾਲੀ ਨਹੀਂ ਮਤਲਬ ਕਿ ਦੀਵਾਲੀ ਮਨਾਊਗਾ ਅਤੇ ਪਟਾਕੇ ਨਹੀਂ ਚਲਾਊਗਾ ਕੋਈ ਵੀ। ਸਾਰੇ ਮਿਲ ਕੇ ਪ੍ਰਣ ਲੈਂਦੇ ਹਾਂ ਕਿ ਇਸ ਵਾਰ ਦੀ ਦੀਵਾਲੀ ਪੋਲਿਊਸ਼ਨ ਫਰੀ ਦੀਵਾਲੀ ਹੋਊਗੀ, ਪੇੜ ਲਾਵਾਂਗੇ ਸਾਰੇ, ਪਟਾਕੇ ਚਲਾਉਂਦੇ ਉਵੇਂ ਉਵੇਂ ਸਾਰੇ ਇੱਕ ਇੱਕ ਪੇੜ ਲਾਉਣਗੇ, ਠੀਕ ਹੈ। ਸਾਰੇ ਆਪਣਾ ਕੰਟਰੀਬਿਊਸ਼ਨ ਦੇਣਗੇ ਪੇੜ ਲਾਉਣ 'ਚ ਅਤੇ ਪੋਲਿਊਸ਼ਨ ਖਤਮ ਕਰਨਾ ਆਪਣੇ ਅਰਥ ਤੋਂ।
ਹੈਪੀ ਦੀਵਾਲੀ। ਪਹਿਲਾਂ ਸਭ ਨੂੰ ਮੈਂ ਹੈਪੀ ਦੀਵਾਲੀ ਕਵਾਂਗੀ। ਇਸ ਹੈਪੀ ਦੀਵਾਲੀ 'ਤੇ ਮੈਂ ਇਹੀ ਸੁਨੇਹਾ ਦੇਵਾਂਗੀ ਕਿ ਆਪਾਂ ਬਹੁਤ ਮੰਦੇ ਆਰਥਿਕ ਦੌਰ ਚੋਂ ਨਿਕਲੇ ਹਾਂ। ਬੜੀ ਮੁਸ਼ਕਿਲ ਨਾਲ ਆਪਣੇ ਖੁਸ਼ੀਆਂ ਦੇ ਤਿਉਹਾਰ ਸ਼ੁਰੂ ਹੋਏ ਹੈ, ਪਰ ਇਹਨਾਂ ਤਿਉਹਾਰਾਂ ਵਿੱਚ ਆਪਾਂ ਪਟਾਕੇ ਫੋੜ ਕੇ ਆਪਣੇ ਪ੍ਰਦੂਸ਼ਣ ਨੂੰ ਵਧਾਉਣ ਦੀ ਬਜਾਏ ਇਹੀ ਹੈ ਕਿ ਆਪਾਂ ਮਠਿਆਈ ਖਾ ਕੇ, ਇੱਕ ਦੂਜੇ ਨੂੰ ਮਿਲ ਕੇ ਆਪਣੇ ਤਿਉਹਾਰ ਨੂੰ ਅੱਗੇ ਵਧਾਈਏ ਅਤੇ ਇਸ ਦੀਵਾਲੀ ਨੂੰ ਪੋਲਿਊਸ਼ਨ ਫਰੀ ਦੀਵਾਲੀ ਬਣਾ ਕੇ ਆਉਣ ਵਾਲੀਆਂ ਪੀੜ੍ਹੀਆਂ ਲਈ ਇਸ ਪੋਲਿਊਸ਼ਨ ਫਰੀ ਸਮਾਜ ਦਾ ਨਿਰਮਾਣ ਕਰੀਏ। Thank you.
ਅੱਜ ਚਨਾਬ ਗਰੁੱਪ ਆਫ ਐਜੂਕੇਸ਼ਨ ਨੇ ਕੋਟਕਪੂਰਾ ਵਿਖੇ ਦੀਵਾਲੀ ਦਾ ਪਵਿੱਤਰ ਤਿਉਹਾਰ ਬੱਚਿਆਂ ਦੇ ਨਾਲ ਮਨਾਇਆ, ਜਿੱਥੇ ਅੱਜ ਬੱਚਿਆਂ ਨੇ ਹਰੀ ਦੀਵਾਲੀ ਮਨਾਉਣ ਦਾ ਪ੍ਰਣ ਕੀਤਾ ਔਰ ਉੱਥੇ ਨਾਲ ਹੀ ਪਟਾਕੇ ਨਾ ਚਲਾ ਕੇ ਉਸ ਬੱਚਿਆਂ ਦੇ ਨਾਲ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ ਦਾ ਪ੍ਰਣ ਵੀ ਕੀਤਾ ਹੈ। ਔਰ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਆਰਡੀਨੈਂਸ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਅੱਜ ਬੱਚਿਆਂ ਨੇ ਹਾਅ ਦਾ ਨਾਅਰਾ ਮਾਰਿਆ ਔਰ ਉਹਨਾਂ ਨੇ ਇਸ ਗੱਲ ਦਾ ਪ੍ਰਣ ਕੀਤਾ ਵੀ ਅਸੀਂ ਇਸ ਕਿਸਾਨ ਵਿਰੋਧੀ ਆਰਡੀਨੈਂਸ ਨੂੰ ਰੱਦ ਕਰਾਉਣ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਵਧਾਈ ਦੇ ਪਾਤਰ ਨੇ ਉਹ ਬੱਚੇ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣਾ ਹੈ ਔਰ ਸਰਕਾਰਾਂ ਨੂੰ ਇਸ ਗੱਲ ਲਈ ਬੇਨਤੀ ਕੀਤੀ ਵੀ ਇਸ ਆਰਡੀਨੈਂਸ ਨੂੰ ਜਾਰੀ ਕਰਕੇ ਇੱਕ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਓ। ਅੱਜ ਬੱਚਿਆਂ ਨੇ ਰੰਗੋਲੀ, ਸਕਿੱਟਾਂ, ਗੀਤ ਗਾ ਕੇ ਵੀ ਆਪਣਾ ਜਿਹੜਾ ਮਨੋਰੰਜਨ ਵੀ ਕੀਤਾ ਔਰ ਖੁਸ਼ੀ ਸਾਂਝੀ ਕੀਤੀ ਔਰ ਨਾਲ ਹੀ ਬੱਚਿਆਂ ਨੂੰ ਅਸੀਂ ਅੱਜ ਇਨਾਮ ਵੀ ਦਿੱਤੇ ਨੇ ਬੱਚਿਆਂ ਨੂੰ, ਤਾਂ ਜੋ ਉਹ ਅੱਗੇ ਵਧ ਕੇ ਜ਼ਿੰਦਗੀ ਦੇ ਵਿੱਚ ਇੱਕ ਸਫਲ ਇਨਸਾਨ ਬਣ ਸਕਣ।